ਹਰ ਇੱਕ ਘਰ ਦੇ ਵਿੱਚ ਤੁਸੀਂ ਦੇਖ ਲਿਓ, ਬੈੱਡ ਦੀ ਢੋ ਦੇ ਉੱਪਰ ਕਫ ਸਿਰਪ, ਬੈੱਡ ਦੀ ਢੋ ਦੇ ਉੱਪਰ ਖੰਘਾਂ ਦੀ ਦਵਾਈ ਨਾਲ ਹੀ ਹੁੰਦੀ ਹੈ। ਖੰਘ ਵਾਸਤੇ ਕਫ ਸਿਰਪ ਵੀ ਲੋਕਾਂ ਦੇ ਨਾਲ ਤਿਆਰ ਹੀ ਨੇ। ਸੋ ਐਤਕੀ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕਫ ਸਿਰਪ, ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਲੈਣ ਦੇਵਾਂਗੇ। ਸੋ ਕਿਉਂਕਿ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਇਹ ਤੁਹਾਨੂੰ ਪਹਿਲੇ 3 ਦਿਨਾਂ ਦੇ ਵਿੱਚ ਹੀ ਰਿਕਵਰੀ ਕਰੇਗਾ।
ਇਹ ਖਾਂਸੀ ਤੇ ਖੰਘ ਇਹ ਕੋਈ ਵੀ ਰੋਗ ਨਹੀਂ ਹੈ, ਇਹ ਰੋਗ ਨਹੀਂ ਆ। ਇਹ ਇੱਕ ਸਾਡੀ ਬਾਡੀ ਦੇ ਵਿੱਚ ਆਉਣ ਵਾਲੇ ਰੋਗ ਦੀ, ਜਿਵੇਂ ਕਹਿ ਦੋ ਕੋਈ ਚੀਜ਼ ਆ ਰਹੀ ਹੈ ਨਾ, ਉਹਦੇ ਬਾਰੇ ਇੱਕ ਸਿਗਨਲ ਦਿੰਦੀ ਹੈ। ਇਹਨੂੰ ਲੈ ਕੇ ਅਲੱਗ-ਅਲੱਗ ਜਿਹੜੇ ਐਕਸਪੈਰੀਮੈਂਟ ਕਰਦੇ ਆ, ਉਹਦੇ ਨਾਲ ਜ਼ਰੂਰ ਸਮੱਸਿਆ ਪੈਦਾ ਹੋ ਜਾਂਦੀ ਹੈ ਸਰੀਰ ਦੇ ਉੱਪਰ, ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਇਹ ਤਾਂ ਇੱਕ ਇੰਡੀਕੇਸ਼ਨ ਸੀ ਕਿ ਇਹ ਆ ਰਹੀ ਹੈ ਤੇ ਅੰਦਰਲੇ ਜਿਹੜਾ ਸਿਸਟਮ ਨੂੰ ਸਹੀ ਕਰ ਲਓ। ਤੇ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਉਹ ਇਸ ਸਾਰੇ ਜਿਹੜਾ ਜਿਨ੍ਹਾਂ ਨੇ ਇਹਨੂੰ ਰੋਗ ਮੰਨਿਆ ਹੋਇਆ ਹੈ, ਪਰ ਇਹ ਰੋਗ ਨਹੀਂ ਆ। ਜਿਨ੍ਹਾਂ ਨੂੰ ਇਹ ਸਮੱਸਿਆ ਕ੍ਰੋਨਿਕਲ, ਲਗਾਤਾਰ ਇਹਨੂੰ ਅਸੀਂ ਕਰਦੇ ਰਵਾਂਗੇ, ਅਲੱਗ-ਅਲੱਗ ਐਕਸਪੈਰੀਮੈਂਟ ਹੋਊਗਾ, ਪਰ ਮੇਨ ਅਸੀਂ ਜੜ ਨੂੰ ਨਹੀਂ ਸਮਝਿਆ, ਅਸੀਂ ਇਸੇ ਚੀਜ਼ ਦਾ ਇਲਾਜ ਕਰਾਉਂਦੇ ਰਹੇ। ਹੁਣ ਲਗਾਤਾਰ ਜਦੋਂ ਅਸੀਂ ਜ਼ੋਰ ਲਾ ਕੇ ਖੰਘਾਂਗੇ, ਜੋ ਖੰਘਦੇ ਆ ਤੇ ਇੱਥੋਂ ਸਾਡੇ ਨਾੜਾਂ 'ਚ ਖਿਚਾਵ, ਰੈਸਪੀਰੇਟਰੀ ਸਿਸਟਮ ਦੇ ਵਿੱਚ ਖਿਚਾਵ, ਉਹ ਜ਼ੋਰ ਲੱਗਦਾ। ਜਦੋਂ ਜ਼ੋਰ ਲੱਗਦਾ ਫਿਰ ਅੰਦਰੋਂ ਜਿਹੜੇ ਸਾਡੇ ਜਿਹਨੂੰ ਕਹਿ ਦਿੰਦੇ ਸਾਹ ਨਲੀ ਆ, ਜਿਹਦੇ ਵਿੱਚ ਉਹਨਾਂ ਫਿਰ ਉਹ ਕੀ ਹੁੰਦਾ, ਉਹਨਾਂ 'ਚ ਕਈਆਂ 'ਚ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ।
ਖੰਘ ਜਦੋਂ ਆਂਦੀ ਆ, ਖੰਘ ਆਉਣ ਦਾ ਕਾਰਨ ਕੀ ਆ, ਖੰਘ ਆਉਣ ਦਾ ਤਰੀਕਾ, ਮਤਲਬ ਖੰਘ ਤੁਹਾਨੂੰ ਕੀ ਦੱਸਦੀ ਆ? ਜਦੋਂ ਸਰੀਰ ਵਿੱਚ ਕੋਈ ਦਿੱਕਤ ਆਉਣ ਵਾਲੀ ਹੁੰਦੀ ਆ, ਜਦੋਂ ਸਰੀਰ ਵਿੱਚ ਵੱਡੇ ਲੈਵਲ ਤੇ ਆਪਣਾ ਰੈਸਪੀਰੇਟਰੀ ਸਿਸਟਮ ਖਰਾਬ ਹੋਣ ਵਾਲਾ ਹੁੰਦਾ ਵਾ, ਵੱਡੇ ਲੈਵਲ ਤੇ ਆਪਾਂ ਨੂੰ ਅਸਥਮਾ ਹੋਣ ਵਾਲਾ ਹੁੰਦਾ ਵਾ, ਅਸਥਮਾ ਹੋਣ ਦਾ ਪਹਿਲਾ ਸਿਗਨਲ ਇਹ ਖਾਂਸੀ ਆ, ਜਿਹੜੀ ਤੁਹਾਨੂੰ ਇੰਡੀਕੇਟਰ ਦਿੰਦੀ ਆ ਕਿ ਮੈਂ ਅਸਥਮਾ, ਆਪਦੇ ਆਪ ਨੂੰ ਆਵਾਜ਼ ਦਿੰਦਾ ਵਾ ਕਿ ਮੈਂ ਆਉਣ ਵਾਲਾ ਵਾਂ, ਜੇ ਰੋਕ ਸਕਦਾ ਤਾਂ ਰੋਕ ਲਾ।
ਇਹ ਉਹ ਚੀਜ਼ ਆ ਜਿਹੜੀ ਅੱਜ ਸਾਡੇ ਘਰ ਦੇ ਵਿੱਚ ਆਮ ਹੀ ਵਰਤੀ ਜਾਂਦੀ ਹੈ। ਇਹ ਔਰ ਇਹਦੇ ਤੋਂ ਬਿਨਾ ਕਿਸੇ ਸਬਜ਼ੀ ਦਾ ਸਵਾਦ ਨਹੀਂ ਬਣ ਸਕਦਾ। ਇਹਦੇ ਤੋਂ ਬਿਨਾ ਕੋਈ ਵੀ ਆਪਾਂ ਇਹ ਚੀਜ਼ ਨੂੰ ਆਪਾਂ ਅਜਵਾਇਣ ਚ ਮਿਕਸ ਕਰਕੇ ਆਵਦੀ ਪੇਟ ਦੀ ਦਰਦ ਨੂੰ ਠੀਕ ਕਰ ਸਕਦੇ ਹਾਂ। ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਦੇ ਰੂਬਰੂ ਕੀਤਾ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ। ਔਰ ਧੰਨਵਾਦ ਉਹਨਾਂ ਸਰੋਤਿਆਂ ਦਾ, ਧੰਨਵਾਦ ਉਹਨਾਂ ਰੱਬੀ ਰੂਹੀ ਸੰਗਤਾਂ ਦਾ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਔਰ ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆਏ ਆ ਸਰ, ਇਹ ਸਮੱਸਿਆ ਔਰ ਇਹ ਹਰ ਇੱਕ ਘਰ ਦੇ ਵਿੱਚ ਤੁਸੀਂ ਦੇਖ ਲਿਓ, ਬੈੱਡ ਦੀ ਢੋ ਦੇ ਉੱਪਰ ਕਫ ਸਿਰਪ, ਬੈੱਡ ਦੀ ਢੋ ਦੇ ਉੱਪਰ ਖੰਘਾਂ ਦੀ ਦਵਾਈ ਨਾਲ ਹੀ ਹੁੰਦੀ ਆ। ਜਿਵੇਂ ਆਪਾਂ ਪਿਛਲੀ ਵਾਰ ਦੱਸਿਆ ਸੀਗਾ ਵੀ ਕਿਸੇ ਨੂੰ ਬੁਖਾਰ ਹੁੰਦਾ ਤਾਂ ਪੈਰਾਸੀਟਾਮੋਲ ਨਾਲ ਹੀ ਪਈ ਹੁੰਦੀ ਆ, ਉਵੇਂ ਹੀ ਹੁਣ ਜਿਵੇਂ ਖੰਘ ਵਾਸਤੇ ਕਫ ਸਿਰਪ ਵੀ ਲੋਕਾਂ ਦੇ ਨਾਲ ਤਿਆਰ ਹੀ ਨੇ। ਸੋ ਐਤਕੀ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕਫ ਸਿਰਪ, ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਲੈਣ ਦੇਵਾਂਗੇ। ਸੋ ਕਿਉਂਕਿ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਇਹ ਤੁਹਾਨੂੰ ਪਹਿਲੇ 3 ਦਿਨਾਂ ਦੇ ਵਿੱਚ ਹੀ ਰਿਕਵਰੀ ਕਰੇਗਾ।
ਪਹਿਲਾਂ ਤਾਂ ਫਰੂਕੀ ਸਾਹਿਬ, ਮੈਂ ਇੱਕ ਚੀਜ਼ ਕਲੀਅਰ ਕਰ ਦਵਾਂ ਸਾਰੇ ਪਿਆਰ ਭਰੇ ਸਰੋਤਿਆਂ ਦਾ ਜਿਹੜੇ ਸਾਨੂੰ ਸੁਣ ਰਹੇ ਆ ਕਿ ਜਿਹੜੀ ਖਾਂਸੀ ਖੰਘ ਇਹ ਕੋਈ ਵੀ ਰੋਗ ਨਹੀਂ ਆ।
ਕੀ ਕਹਿ ਰਹੇ ਹੋ?
ਇਹ ਖਾਂਸੀ ਤੇ ਖੰਘ ਇਹ ਕੋਈ ਵੀ ਰੋਗ ਨਹੀਂ ਹੈ।
ਰੋਗ ਨਹੀਂ ਹੈ ਜੀ?
ਬਿਲਕੁਲ ਨਹੀਂ ਰੋਗ।
ਫਿਰ ਖਾਂਸੀ ਕੀ ਹੁੰਦੀ ਹੈ ਜੇ ਰੋਗ ਨਹੀਂ ਹੈ?
ਨਹੀਂ ਸਰ, ਇਹ ਰੋਗ ਨਹੀਂ ਆ। ਇਹ ਇੱਕ ਸਾਡੀ ਬਾਡੀ ਦੇ ਵਿੱਚ ਆਉਣ ਵਾਲੇ ਰੋਗ ਦੀ, ਜਿਵੇਂ ਕਹਿ ਦੋ ਕੋਈ ਚੀਜ਼ ਆ ਰਹੀ ਹੈ ਨਾ, ਉਹਦੇ ਬਾਰੇ ਇੱਕ ਸਿਗਨਲ ਦਿੰਦੀ ਹੈ, ਉਹਦੇ ਬਾਰੇ ਇੱਕ ਇੰਡੀਕੇਸ਼ਨ ਦਿੰਦੀ ਆ ਕਿ ਤੁਸੀਂ ਉਹ ਚੀਜ਼ ਨੂੰ ਰਿਕਵਰ ਕਰ ਲਓ।
ਅੱਛਾ, ਮਤਲਬ ਖਾਂਸੀ ਆਪਣੇ ਆਪ 'ਚ ਕੋਈ ਰੋਗ ਨਹੀਂ ਹੈ?
ਆਪਣੇ ਆਪ 'ਚ ਕੋਈ ਰੋਗ ਨਹੀਂ ਹੈਗਾ।
ਕੋਈ ਬਿਮਾਰੀ ਹੈ?
ਬਿਲਕੁਲ ਨਹੀਂ, ਕੋਈ ਬਿਮਾਰੀ ਨਹੀਂ ਹੈ। ਪਰ ਅੱਜ ਅਸੀਂ, ਹਾਂ, ਇਹਨੂੰ ਲੈ ਕੇ ਜਿਹੜੀਆਂ ਅਸੀਂ ਦਵਾਈਆਂ ਖਾਂਦੇ ਆ, ਇਹਨੂੰ ਲੈ ਕੇ ਅਲੱਗ-ਅਲੱਗ ਜਿਹੜੇ ਐਕਸਪੈਰੀਮੈਂਟ ਕਰਦੇ ਆ, ਉਹਦੇ ਨਾਲ ਜ਼ਰੂਰ ਸਮੱਸਿਆ ਪੈਦਾ ਹੋ ਜਾਂਦੀ ਹੈ ਸਰੀਰ ਦੇ ਉੱਪਰ, ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਇਹ ਤਾਂ ਇੱਕ ਇੰਡੀਕੇਸ਼ਨ ਸੀ ਕਿ ਇਹ ਆ ਰਹੀ ਹੈ ਤੇ ਅੰਦਰਲੇ ਜਿਹੜਾ ਸਿਸਟਮ ਨੂੰ ਸਹੀ ਕਰ ਲਓ। ਤੇ ਅੱਜ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਉਹ ਇਸ ਸਾਰੇ ਜਿਹੜਾ ਜਿਨ੍ਹਾਂ ਨੇ ਇਹਨੂੰ ਰੋਗ ਮੰਨਿਆ ਹੋਇਆ ਹੈ, ਪਰ ਇਹ ਰੋਗ ਨਹੀਂ ਆ, ਜਿਨ੍ਹਾਂ ਨੂੰ ਇਹ ਸਮੱਸਿਆ ਕ੍ਰੋਨਿਕਲ, ਮੰਨ ਲਓ ਕਈ ਵਾਰੀ ਕੀ ਹੁੰਦਾ ਹੈ ਕਿ ਇਹਨੂੰ ਲਗਾਤਾਰ ਇਹ ਖਾਂਸੀ ਆ ਰਹੀ, ਅਲੱਗ-ਅਲੱਗ ਐਕਸਪੈਰੀਮੈਂਟ ਹੋ ਰਿਹਾ। ਜਦੋਂ ਅਸੀਂ ਕਿਸੇ ਲਗਾਤਾਰ ਇਹਨੂੰ ਅਸੀਂ ਕਰਦੇ ਰਵਾਂਗੇ, ਅਲੱਗ-ਅਲੱਗ ਐਕਸਪੈਰੀਮੈਂਟ ਹੋਊਗਾ, ਪਰ ਮੇਨ ਅਸੀਂ ਜੜ ਨੂੰ ਨਹੀਂ ਸਮਝਿਆ, ਅਸੀਂ ਇਸੇ ਚੀਜ਼ ਦਾ ਇਲਾਜ ਕਰਾਉਂਦੇ ਰਹੇ। ਹੁਣ ਲਗਾਤਾਰ ਜਦੋਂ ਅਸੀਂ ਜ਼ੋਰ ਲਾ ਕੇ ਖੰਘਾਂਗੇ, ਜੋ ਖੰਘਦੇ ਆ ਤੇ ਇੱਥੋਂ ਸਾਡੇ ਨਾੜਾਂ 'ਚ ਖਿਚਾਵ, ਰੈਸਪੀਰੇਟਰੀ ਸਿਸਟਮ ਦੇ ਵਿੱਚ ਖਿਚਾਵ, ਉਹ ਜ਼ੋਰ ਲੱਗਦਾ। ਜਦੋਂ ਜ਼ੋਰ ਲੱਗਦਾ, ਫਿਰ ਅੰਦਰੋਂ ਜਿਹੜੇ ਸਾਡੇ ਜਿਹਨੂੰ ਕਹਿ ਦਿੰਦੇ ਸਾਹ ਨਲੀ ਆ, ਜਿਹਦੇ ਵਿੱਚ ਉਹਨਾਂ ਫਿਰ ਉਹ ਕੀ ਹੁੰਦਾ, ਉਹਨਾਂ 'ਚ ਕਈਆਂ 'ਚ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਜਦੋਂ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ, ਫਿਰ ਆਹ ਚੀਜ਼ਾਂ 'ਚ ਸੋਜ ਆਣੀ ਸ਼ੁਰੂ ਹੋ ਜਾਂਦੀ, ਗਲੇ ਦੇ ਵਿੱਚ ਖਾਣ 'ਚ ਪ੍ਰੋਬਲਮ ਆ ਜਾਂਦੀ ਹੈ। ਪਰ ਅੱਜ ਆਪਾਂ ਹੁਣ ਸਰਦੀਆਂ ਦੀ ਸ਼ੁਰੂਆਤ ਹੋ ਰਹੀ ਹੈ। ਸਰਦੀਆਂ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਕਫ ਸਿਰਪ ਹੋਰ ਅਲੱਗ-ਅਲੱਗ ਚੀਜ਼ਾਂ ਘਰ ਦੇ ਵਿੱਚ ਹੋਣੀਆਂ। ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਇਹ ਜਿਹੜਾ ਨੁਸਖਾ ਆਪਾਂ ਲੈ ਕੇ ਆਏ ਆ, ਜਿਹਨੂੰ ਇਹ ਕ੍ਰੋਨਿਕਲ ਪ੍ਰੋਬਲਮ ਹੈ ਆ, ਉਹਨੇ ਤਾਂ ਲੈਣਾ ਹੀ ਲੈਣਾ, ਜਿਹਨੂੰ ਨਹੀਂ ਵੀ ਪ੍ਰੋਬਲਮ ਹੈਗੀ ਉਹਨੇ ਵੀ ਲੈਣਾ। ਉਹਦਾ ਪਹਿਲਾ ਫਾਇਦਾ ਇਹ ਹੋਊਗਾ, ਕਿਉਂਕਿ ਸਰਦੀ ਦੇ ਵਿੱਚ ਹੁਣ ਧੁੰਦਾਂ ਸ਼ੁਰੂ ਹੋ ਗਈਆਂ, ਹਜੇ ਸ਼ੁਰੂਆਤ ਆ, ਧੁੰਦ ਪੈਣੀ ਸ਼ੁਰੂ ਹੋ ਗਈ। ਜਦੋਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ ਤੇ ਮੌਸਮ 'ਚ ਬਦਲਾਵ, ਫਿਰ ਸਾਡੇ ਕਮਰੇ ਬੰਦ ਹੁੰਦੇ ਆ, ਉਹ ਬਾਡੀ ਦੇ ਵਿੱਚ ਜਿਹੜਾ ਆਕਸੀਜਨ ਦਾ ਲੈਵਲ ਆ ਉਹ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਧੁੰਦਾਂ ਕਰਕੇ ਆਕਸੀਜਨ ਘਟਦੀ ਤੇ ਉਹਦੇ ਕਰਕੇ ਜਿਹੜਾ ਸਾਡਾ ਰੈਸਪੀਰੇਟਰੀ ਸਿਸਟਮ ਆ, ਸਾਡੇ ਜਿਹੜੇ ਲੰਗਸ ਆ, ਫੇਫੜੇ ਆ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਨ੍ਹਾਂ ਨੂੰ ਕਿਸੇ ਨੂੰ ਦਮੇ ਦੀ ਪ੍ਰੋਬਲਮ ਹੁੰਦੀ, ਵਧਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਉਹਨੂੰ ਸਾਹ ਦਿਨ ਸਾਹ ਚੜ੍ਹਦਾ ਹੋ ਸਕਦਾ। ਪਰ ਜਦੋਂ ਇਹ ਲੈਣਾ ਸ਼ੁਰੂ ਕਰਨਗੇ, ਉਹਨਾਂ ਦੇ ਜਿਹੜੇ ਲੰਗਸ ਉਹ ਪ੍ਰੋਪਰ ਵਰਕ ਕਰਦੇ ਰਹਿਣਗੇ। ਉਹਨਾਂ ਦੇ ਅੰਦਰ ਜਿਹੜਾ ਆਕਸੀਜਨ ਦਾ ਫਲੋ ਆ ਉਹ ਪ੍ਰੋਪਰ ਵਰਕ ਕਰੇਗਾ, ਬਲੱਡ ਦਾ ਪ੍ਰੋਪਰ ਵਰਕ ਕਰੇਗਾ ਔਰ ਉਹ ਆਪਣੇ ਅੰਦਰੋਂ ਕਾਰਬਨ ਕੱਢਣ 'ਚ ਪ੍ਰੋਪਰ ਹੈਲਪ ਕਰਨਗੇ। ਦੇਖੋ, ਦੋ ਤਰ੍ਹਾਂ ਦੀ, ਇੱਕ ਤਾਂ ਖਾਂਸੀ ਆ ਗਈ ਰੇਸ਼ੀਅਲ, ਜਦੋਂ ਆਪਾਂ ਖੰਘਦੇ ਦੇ ਨਾਲ ਨਾ ਅੰਦਰੋਂ ਕਾਫੀ ਬਲਗਮ ਆਉਂਦੀ ਹੈ। ਉਹ ਬਲਗਮ ਕੀ ਸੀ? ਉਹ ਅੰਦਰ ਸਾਡੇ ਉਹ ਲੰਗਸ ਦੇ ਵਿੱਚ ਜਿਹੜੀ ਚੀਜ਼ਾਂ ਇਕੱਠੀਆਂ ਹੋਈਆਂ ਤੇ ਫਿਰ ਉਹ ਬਾਹਰ ਆਉਣੀਆਂ ਸ਼ੁਰੂ ਹੁੰਦੀਆਂ ਖਾਂਸੀ ਦੇ ਨਾਲ। ਫਿਰ ਉਹ ਜ਼ਿਆਦਾ ਜਦੋਂ ਜੰਮ ਜਾਂਦੀਆਂ, ਜ਼ਿਆਦਾ ਅੰਦਰ ਜੰਮ ਜਾਂਦੀਆਂ, ਫਿਰ ਉਹ ਖਾਂਸੀ ਤੋਂ ਬਾਅਦ ਕਈ ਭਿਆਨਕ ਰੂਪ ਧਾਰਨ ਕਰ ਲੈਂਦੀਆਂ।
ਠੀਕ ਹੈ।
ਦੇਖੋ, ਮੈਂ ਫਿਰ ਕਹਿੰਦਾ, ਖਾਂਸੀ ਕੋਈ ਰੋਗ ਨਹੀਂ ਹੈ। ਖਾਂਸੀ ਕੋਈ ਰੋਗ ਨਹੀਂ ਆ, ਪਰ ਇਹਨੂੰ ਰੋਗ ਬਣਾ ਦਿੱਤਾ ਜਾਂਦਾ ਹੈ। ਪਰ ਜੇ ਆਪਾਂ ਇਸ ਨੁਸਖੇ ਦੇ ਨਾਲ ਕਰਦੇ ਆ, ਵਰਤੋਂ ਕਰਦੇ ਆ, ਤਾਂ ਇਹ ਹਰੇਕ ਤਰ੍ਹਾਂ ਦੀ, ਚਾਹੇ ਉਹ ਸੁੱਕੀ ਖੰਘ ਆ, ਚਾਹੇ ਉਹ ਰੇਸ਼ੇ ਵਾਲੀ ਬਲਗਮ ਵਾਲੀ ਖੰਘ ਆ, ਉਹ ਸਾਰੀਆਂ ਨੂੰ ਰਿਲੀਫ ਕਰੇਗਾ, ਸਾਰਿਆਂ ਨੂੰ ਅੰਦਰੋਂ ਠੀਕ ਕਰਨ ਲਈ ਹੈਲਪ ਕਰੇਗਾ। ਮੈਂ ਤੁਹਾਨੂੰ ਕਹਿੰਦਾ, ਜਿਵੇਂ ਆਪਣੇ ਇਹ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਰਤਾਂਗੇ, ਇਹ ਜਿੰਨੀਆਂ ਵੀ ਚੀਜ਼ਾਂ ਇਹ ਨੈਚੁਰਲ ਆ, ਇਹ ਸਾਡੇ ਸਰੀਰ ਦਾ ਹਿੱਸਾ ਹੀ ਹੈ। ਔਰ ਦੇਖੋ, ਇੱਕ ਚੀਜ਼ ਹੋਰ ਮੈਂ ਦੱਸਦਾ ਫਰੂਕੀ ਸਾਹਿਬ, ਇਹ ਕੋਈ ਅਜੇ ਨਵੀਆਂ ਥੋੜਾ ਹੈ।
ਇਹ ਪੁਰਾਣੀਆਂ, ਜਿਵੇਂ ਤੁਸੀਂ ਦਿਖਾਇਆ ਗੁੜ ਆ, ਗੁੜ ਸਾਡੇ ਬਜ਼ੁਰਗਾਂ ਦੀ ਜੇਬ 'ਚ ਹੁੰਦਾ ਸੀ। ਰੋਟੀ ਤੋਂ ਬਾਅਦ ਗੁੜ ਖਾਣਾ, ਸ਼ੱਕਰ ਦੇ ਨਾਲ ਰੋਟੀ ਖਾਣੀ, ਉਹ ਇਹ ਚੀਜ਼ਾਂ ਕਿਸੇ ਨੇ ਆਪਦੀ ਰੂੰ ਪੁਜਾ ਕੇ ਆਇਆ, ਉਹਨੇ ਆ ਕੇ ਉੱਤੋਂ ਗੁੜ ਖਾ ਲੈਣਾ। ਕਿਸੇ ਨੇ ਘੱਟੇ ਮਿੱਟੀ ਵਾਲਾ ਕੰਮ ਕੀਤਾ, ਉਹਨੇ ਗੁੜ ਖਾ ਲੈਣਾ। ਉਹ ਗੁੜ ਕੀ ਕਰਦਾ ਸੀ? ਸਾਡੀਆਂ ਇਹਨਾਂ ਚੀਜ਼ਾਂ ਨੂੰ, ਸਾਡੇ ਲੰਗ ਰੈਸਪੀਰੇਟਰੀ ਸਿਸਟਮ ਨੂੰ ਕਲੀਨ ਕਰ ਦਿੰਦਾ ਸੀ। ਪਰ ਅੱਜ ਅਸੀਂ ਕੀ ਖਾਂਦੇ ਆ? ਰੋਟੀ ਖਾਧੀ, ਸੌਂਫ ਤੇ ਖੰਡ ਰਲਾ ਲਈ, ਫੱਕਾ ਮਾਰ ਲਿਆ। ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਆ ਗਏ ਆ। ਇਸੇ ਲਈ ਆਪਾਂ ਇਹ ਦੁਬਾਰਾ ਲੈ ਕੇ ਆਏ ਆ। ਉਹੀ ਚੀਜ਼ ਆ ਜਿਹੜੀ ਸਾਡੀ ਪਹਿਲੋਂ ਘਰ ਦੇ ਵਿੱਚ ਵਰਤੀ ਜਾਂਦੀ ਸੀ, ਅੱਜ ਉਹੀ ਲੈ ਕੇ ਆਏ ਆ, ਜਿਹਦੇ ਨਾਲ ਇੱਕ ਇਕੱਲੀ ਖਾਂਸੀ ਨਹੀਂ ਸਰ, ਅਨੇਕਾਂ ਰੋਗ ਆਪਾਂ ਇਹਦੇ ਨਾਲ ਠੀਕ ਕਰ ਸਕਦੇ ਆ।
ਇਹੀ ਇੱਕ ਇਹੋ ਜਿਹੀ ਚੀਜ਼ ਵਾ ਜਿਹਨੇ ਸਾਰੇ ਨੁਸਖੇ ਦੇ ਵਿੱਚ ਜਾਨ ਪਾਉਣੀ ਆ। ਔਰ ਇਹ ਦੇਖੋ, ਇਹ ਚੀਜ਼ ਬਹੁਤ ਜ਼ਿਆਦਾ ਨੋਰਮਲ ਆ, ਲੋਕਾਂ ਨੇ ਘਰਾਂ 'ਚ ਆਮ ਪਈ ਹੋਏਗੀ, ਮਿਲ ਜਾਏਗੀ। ਜਦੋਂ ਮੈਂ ਦੱਸਾਂਗਾ ਨਾ ਇਸ ਚੀਜ਼ ਬਾਰੇ, ਇਹ ਆਮ ਪਈ ਹੋਏਗੀ ਲੋਕਾਂ ਦੇ ਘਰਾਂ 'ਚ। ਪਰ ਗੱਲ ਜੇ ਕਰੀਏ ਵੈਲਿਊ ਦੀ, ਵੈਲਿਊ ਨਹੀਂ ਪਤਾ। ਹੁਣ ਆਹ ਜਿੰਨੀਆਂ ਵੀ ਚੀਜ਼ਾਂ ਨਾਗੀ ਸਾਹਿਬ ਨੇ ਦੱਸਿਆ ਵੀ ਇਹ ਆਮ ਆਪਣੇ ਘਰਾਂ 'ਚ ਵਾ, ਪਰ ਜੇ ਮੈਂ ਗੱਲ ਕਰਾਂ ਵੈਲਿਊ ਦੀ ਤੇ ਵੈਲਿਊ ਕਿਸੇ ਨੂੰ ਨਹੀਂ ਪਤਾ। ਔਰ ਜੇ ਮੈਂ ਗੱਲ ਕਰਾਂ ਨਾ ਫਰੂਕੀ ਸਾਹਿਬ, ਅੱਜ ਤੋਂ 50 ਸਾਲ, 60 ਸਾਲ ਪਹਿਲਾਂ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਸੀ ਤਾਂ ਉਹ ਡਾਕਟਰ ਦਾ ਕੁੰਡਾ ਨਹੀਂ ਖੜਕਾਉਂਦਾ ਸੀ, ਉਹ ਆਪਦੀ ਰਸੋਈ ਦਾ ਗੇਟ ਖੋਲਦਾ ਸੀ, ਚੀਜ਼ਾਂ ਚੱਕਦਾ ਸੀਗਾ ਤੇ ਤੰਦਰੁਸਤ ਹੋ ਜਾਂਦਾ ਸੀਗਾ। ਪਰ ਅੱਜ ਅਗਰ ਆਪਾਂ ਨੂੰ ਕੋਈ ਦਿੱਕਤ ਆਂਦੀ ਆ, ਰਸੋਈ ਵੱਲ ਨਹੀਂ ਕੋਈ ਝਾਕਦਾ, ਇਹ ਵੇਖਦਾ ਵੀ ਡਾਕਟਰ ਮੇਰੇ ਨੇੜੇ ਤੇੜੇ ਕਿਹੜਾ ਵਾ, ਮੈਂ ਫੋਨ ਕਰਾਂ ਤੇ ਉਹਦੇ ਕੋਲ ਜਾਵਾਂ। ਅੱਜ ਇਹ ਸਮੱਸਿਆ ਆ ਰਹੀ। ਔਰ ਸਾਡਾ ਮਕਸਦ ਕੀ ਆ? ਸਾਡਾ ਮਕਸਦ ਇਹ ਨਹੀਂਗਾ ਕਿ ਤੁਸੀਂ ਸਾਡੇ ਕੋਲੇ ਆਓ। ਅਸੀਂ ਕਹਿੰਦੇ ਨਹੀਂ ਸਾਡੇ ਕੋਲੇ ਆਓ, ਅਸੀਂ ਕਹਿੰਦੇ ਆ ਆਪਦੀ ਰਸੋਈ ਵੱਲ ਜਾਓ। ਔਰ ਜਦੋਂ ਤੁਸੀਂ ਆਪਦੇ ਘਰ ਵੱਲ ਜਾਓਗੇ, ਕਿਉਂਕਿ ਦੇਖੋ ਫਰੂਕੀ ਸਾਹਿਬ, ਪਰਮਾਤਮਾ ਦਾ ਨਿਯਮ ਆ, ਸਰੀਰ ਕਿਸੇ ਡਾਕਟਰ ਨੇ ਨਹੀਂ ਬਣਾਇਆ ਹੈਗਾ, ਸਰੀਰ ਨੂੰ ਪਰਮਾਤਮਾ ਨੇ ਖੁਦ ਤਿਆਰ ਕੀਤਾ ਔਰ ਕੁਦਰਤੀ ਤਰੀਕੇ ਨਾਲ ਤਿਆਰ ਕੀਤਾ ਵਾ। ਔਰ ਆਹ ਜਿਹੜੀਆਂ ਚੀਜ਼ਾਂ ਅੱਜ ਅਸੀਂ ਲੈ ਕੇ ਆਏ ਆ, ਇਹ ਨਾ ਤਾਂ ਮੈਡੀਕਲ ਵਾ ਔਰ ਨਾ ਹੀ ਇਹਨੂੰ ਕਿਸੇ ਨੇ ਤਿਆਰ ਕੀਤਾ, ਇਹ ਕੁਦਰਤ ਵੱਲੋਂ ਆ।
ਠੀਕ ਹੈ।
ਇਹ ਕੁਦਰਤ ਦੀ ਬਣਾਵਟ ਹੈ, ਇਹ ਕੁਦਰਤੀ ਚੀਜ਼ਾਂ ਵਾ ਸਾਰੀਆਂ। ਔਰ ਅਗਰ ਤੁਸੀਂ ਠੀਕ ਹੋਣਾ ਵਾ ਤਾਂ ਕੁਦਰਤ ਨਾਲ ਜੁੜ ਜਾਓ, ਡਾਕਟਰ ਨਾਲ ਨਾ ਜੁੜੋ, ਕੁਦਰਤ ਨਾਲ ਜੁੜੋ। ਔਰ ਜਿੰਨੀ ਵੀ ਬਲਗਮ ਅੱਜ ਸਰੀਰ ਵਿੱਚ ਜੁੜ ਰਹੀ ਆ, ਇਹ ਕਾਲੀ ਮਿਰਚ ਜਿਹੜਾ ਪਾਊਡਰ ਆਪਾਂ ਬਣਾਇਆ ਵਾ, ਇਹ ਉਹ ਬਲਗਮ ਨੂੰ ਖੋਰ ਕੇ ਸਰੀਰ ਦੇ ਵਿੱਚੋਂ ਬਾਹਰ ਕੱਢੇਗੀ।
ਅੱਛਾ।
ਔਰ ਪ੍ਰੋਪਰਲੀ ਜਿੰਨੀ ਵੀ ਬਲਗਮ ਆਪਣੇ ਜਿਸ ਵੀ ਏਰੀਆ 'ਚ ਜੁੜੀ ਤੁਹਾਡੀ ਬਲਗਮ, ਇਹ ਉਹਨੂੰ ਖੋਰ ਕੇ ਉਹਦੇ ਵਿੱਚੋਂ ਬਾਹਰ ਕੱਢੇਗੀ। ਇਹ ਕਾਲੀ ਮਿਰਚ ਦਾ ਇੰਨਾ ਫਾਇਦਾ। ਔਰ ਇਹ ਕਾਲੀ ਮਿਰਚ ਦੀ ਜੇ ਮੈਂ ਗੱਲ ਕਰਾਂ ਤੇ ਹਰ ਇੱਕ ਦੇ ਘਰ 'ਚ ਆਮ ਪਈ ਆ, ਪਰ ਜਿਹਦੀ ਔਰ ਜਿੰਨੀ ਵੈ ਵਾ ਸਰੀਰ 'ਚ, ਇਹ ਉਸ ਵੈ ਨੂੰ ਵੀ ਕੰਟਰੋਲ ਕਰਦੀ ਹੈ। ਇਹਦਾ ਬੜਾ ਵਧੀਆ ਪ੍ਰਭਾਵ ਆ ਸਰੀਰ ਦੇ ਉੱਪਰ।
ਅਜਵੈਨ, ਜੇ ਤੁਹਾਨੂੰ ਫਰੂਕੀ ਸਾਹਿਬ ਯਾਦ ਹੋਵੇ, ਜੇ ਘਰ ਦੇ ਵਿੱਚ ਕਿਸੇ ਨੂੰ ਪੇਟ ਦਰਦ ਹੁੰਦਾ ਸੀ ਨਾ, ਉਹ ਪਤਾ ਕੀ ਕਹਿੰਦੇ ਸੀ?
ਜੀ ਜੀ।
ਕਹਿੰਦੇ ਅਜਵੈਨ ਦਾ ਫੱਕਾ ਮਾਰ ਲਾ, ਪੇਟ ਦਰਦ ਠੀਕ ਹੋ ਜਾਏਗਾ।
ਹੂੰ ਹੂੰ
ਇਹ ਸਾਡੇ ਇਸ ਸਿਸਟਮ ਨੂੰ ਸਾਫ਼ ਕਰਨ ਦੇ ਵਿੱਚ ਹੈਲਪ ਕਰਦੀ ਹੈ। ਇਹਦੀ ਜਿਹੜੀ ਪ੍ਰਾਪਰਟੀ ਹੈ, ਆਪਣੇ ਆਪ 'ਚ ਹੀ ਬਹੁਤ ਬੇਅੰਤ ਆ। ਜੇ ਅੱਜ ਇਹਨੂੰ ਅਸੀਂ ਅਜਵੈਨ ਰੋਟੀ 'ਚ ਪਾ ਕੇ ਵੀ ਖਾਧੀ ਜਾ ਸਕਦੀ ਹੈ। ਅਜਵੈਨ ਨੂੰ ਵੈਸੇ ਤੁਸੀਂ ਘਰ ਦੇ ਵਿੱਚ ਜੇ ਨਮਕ 'ਚ ਮਿਕਸ ਕਰਕੇ ਫੱਕਾ ਮਾਰ ਕੇ ਸਵੇਰੇ ਥੋੜੀ ਜਿਹੀ ਲੈਣੀ ਸ਼ੁਰੂ ਕਰ ਦਿਓ ਤੇ ਤੁਹਾਨੂੰ ਬੜਾ ਅੱਛਾ ਰਿਜ਼ਲਟ ਦਿੰਦੀ ਹੈ, ਕਿਉਂਕਿ ਇਹਦੀ ਪ੍ਰਾਪਰਟੀ ਆਪਣੇ ਆਪ 'ਚ ਹੀ ਇੱਕ ਬਹੁਤ ਵਧੀਆ ਮੈਡੀਕੇਟਡ ਆ। ਹਰੀ ਇਲਾਚੀ, ਹੋਰ ਮਤਲਬ ਇਹਦੀ ਜੇ ਪ੍ਰਾਪਰਟੀ ਦੀ ਮੈਂ ਗੱਲ ਕਰਦਾ, ਪ੍ਰਾਪਰਟੀ ਇਹਦੀ ਹਰੀ ਇਲਾਚੀ ਦੀ ਇੰਨੀ ਕੁ ਜ਼ਿਆਦਾ ਬੈਸਟ ਆ ਨਾ ਆਪਣੇ ਆਪ 'ਚ ਹੀ, ਜਿਵੇਂ ਜਿਵੇਂ ਇਹਨੂੰ ਵਰਤਾਂਗੇ ਇਹ ਸਾਡੇ ਇਸ ਨੁਸਖੇ ਦਾ ਸ਼ਿੰਗਾਰ ਬਣ ਜਾਏਗਾ।
ਗੁੜ ਦੇ ਨਾਲ ਗੱਚਕ ਬਣਦੀ ਆ। ਅੱਜ ਅਸੀਂ ਗੁੜ ਦੇ ਨਾਲ ਸਰੀਰ ਦੇ ਰੈਸਪੀਰੇਟਰੀ ਸਿਸਟਮ ਨੂੰ ਤੰਦਰੁਸਤ ਕਰਨ ਵਾਲਾ ਨੁਸਖਾ ਬਣਾ ਰਹੇ।
ਕੀ ਬਾਤ ਹੈ!
ਸੋ ਇਹ ਤੁਹਾਡੇ ਸਰੀਰ ਦੇ ਰੈਸਪੀਰੇਟਰੀ ਸਿਸਟਮ ਨੂੰ, ਔਰ ਮੈਂ ਇੱਕ ਗੱਲ ਹੋਰ ਦੱਸਦਾ ਫਰੂਕੀ ਸਾਹਿਬ, ਰੈਸਪੀਰੇਟਰੀ ਸਿਸਟਮ ਪਹਿਲੇ ਦਿਨ ਤੋਂ ਖਰਾਬ ਨਹੀਂ ਹੁੰਦਾ। ਖੰਘ ਜਦੋਂ ਆਂਦੀ ਆ, ਖੰਘ ਆਉਣ ਦਾ ਕਾਰਨ ਕੀ ਆ? ਖੰਘ ਹੋਣ ਦਾ ਤਰੀਕਾ, ਮਤਲਬ ਖੰਘ ਤੁਹਾਨੂੰ ਕੀ ਦੱਸਦੀ ਆ? ਜਦੋਂ ਸਰੀਰ ਵਿੱਚ ਕੋਈ ਦਿੱਕਤ ਆਉਣ ਵਾਲੀ ਹੁੰਦੀ ਆ, ਜਦੋਂ ਸਰੀਰ ਵਿੱਚ ਵੱਡੇ ਲੈਵਲ ਤੇ ਆਪਣਾ ਰੈਸਪੀਰੇਟਰੀ ਸਿਸਟਮ ਖਰਾਬ ਹੋਣ ਵਾਲਾ ਹੁੰਦਾ ਵਾ, ਵੱਡੇ ਲੈਵਲ ਤੇ ਆਪਾਂ ਨੂੰ ਅਸਥਮਾ ਹੋਣ ਵਾਲਾ ਹੁੰਦਾ ਵਾ, ਅਸਥਮਾ ਹੋਣ ਦਾ ਪਹਿਲਾ ਸਿਗਨਲ ਇਹ ਖਾਂਸੀ ਆ, ਜਿਹੜੀ ਤੁਹਾਨੂੰ ਇੰਡੀਕੇਟਰ ਦਿੰਦੀ ਆ ਕਿ ਮੈਂ ਅਸਥਮਾ, ਆਪਦੇ ਆਪ ਨੂੰ ਆਵਾਜ਼ ਦਿੰਦਾ ਵਾ ਕਿ ਮੈਂ ਆਉਣ ਵਾਲਾ ਵਾਂ, ਜੇ ਰੋਕ ਸਕਦਾ ਤਾਂ ਰੋਕ ਲਾ।
ਪਰ ਇਸ ਨੁਸਖੇ ਦੇ ਵਿੱਚ ਜਿਹੜਾ ਅਦਰਕ ਹੈ ਨਾ, ਉਹ ਸਾਡੇ ਫੇਫੜਿਆਂ ਦੀ ਸੂਜਨ ਨੂੰ ਘਟਾਉਣ ਦੇ ਵਿੱਚ ਕੰਮ ਕਰੇਗਾ ਔਰ ਸਾਡੀ ਬਲਗਮ ਨੂੰ ਬਾਹਰ ਕੱਢਣ ਦੇ ਵਿੱਚ ਕੰਮ ਕਰੇਗਾ, ਹੈਲਪ ਕਰੇਗਾ, ਕਿਉਂਕਿ ਅਦਰਕ ਜਿਹੜਾ ਹੈ ਨਾ, ਉਹ ਆਪਣੇ ਆਪ 'ਚ ਹੀ ਇੱਕ ਬਹੁਤ ਅੱਛੀ ਮੈਡੀਕੇਟਡ ਹਰਬ ਆਪਾਂ ਕਹਿ ਸਕਦੇ ਇਹਨੂੰ ਲੈ ਸਕਦੇ। ਆਪਾਂ ਸਭ ਤੋਂ ਪਹਿਲਾਂ ਗੁੜ ਲਿਆ 5 ਚਮਚ, 4 ਤੋਂ 5 ਚਮਚ ਆਪਾਂ ਲੈ ਲਿਆ। ਉਹਨੂੰ ਇੱਕ ਜਿਵੇਂ ਆਪਾਂ ਗੱਚਕ ਤਿਆਰ ਕਰਦੇ ਹੋਏ, ਹੁਣ ਇਹਦੇ ਵਿੱਚ ਕੀ ਕਰਨਾ ਆਪਾਂ, ਜਿਹੜੀ ਅਜਵੈਨ ਔਰ ਕਾਲੀ ਮਿਰਚ, ਉਹ ਕਾਲੀ ਮਿਰਚ ਆਪਾਂ ਲਵਾਂਗੇ ਅੱਧਾ ਚਮਚ।
ਠੀਕ ਹੈ।
ਅਜਵੈਨ ਵੀ ਆਪਾਂ ਲਵਾਂਗੇ ਅੱਧਾ ਚਮਚ, ਠੀਕ ਆ? ਔਰ 5 ਚਮਚ ਆਪਾਂ ਜਿਹੜਾ ਅਦਰਕ ਦਾ ਪੇਸਟ ਆ ਕੱਢਿਆ ਹੋਇਆ ਆ, ਦੇਖੋ ਬਣਿਆ ਹੋਇਆ, ਇਹ ਵਿੱਚ ਮਿਕਸ ਕਰ ਲਵਾਂਗੇ।
ਠੀਕ ਹੈ। ਠੀਕ ਹੈ।
ਠੀਕ ਆ? ਉਹ ਤੋਂ ਬਾਅਦ 4 ਤੋਂ 5 ਲਾਚੀਆਂ ਜਿਹੜੀਆਂ ਆਪਾਂ ਲਈਆਂ ਸੀ, ਉਹਦੇ ਆਪਾਂ ਬੀਜ ਕੱਢ ਲਿਆ।
ਠੀਕ ਹੈ।
ਠੀਕ ਹੈ ਨਾ? ਆਪਾਂ ਲਾਚੀ ਨਹੀਂ, ਉਹਦਾ ਜਿਹੜਾ ਛਿਲਕਾ ਨਹੀਂ ਪਾਉਣਾਗਾ।
ਠੀਕ ਹੈ।
ਇਹਦੇ ਬੀਜ ਪਾ ਕੇ ਵਿੱਚ ਮਿਕਸ ਕਰਕੇ, ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਫਿਰ ਆਪਾਂ ਠੰਡਾ ਕਰਕੇ ਰੱਖ ਦੇ। ਇਹ ਉਹ ਚੀਜ਼ ਆ ਜਿਹੜੀ ਅੱਜ ਸਾਡੇ ਘਰ ਦੇ ਵਿੱਚ ਆਮ ਹੀ ਵਰਤੀ ਜਾਂਦੀ ਹੈ। ਇਹ ਔਰ ਇਹਦੇ ਤੋਂ ਬਿਨਾ ਕਿਸੇ ਸਬਜ਼ੀ ਦਾ ਸਵਾਦ ਨਹੀਂ ਬਣ ਸਕਦਾ। ਇਹਦੇ ਤੋਂ ਬਿਨਾ ਕੋਈ ਵੀ ਆਪਾਂ ਇਹ ਚੀਜ਼ ਨੂੰ ਆਪਾਂ ਅਜਵਾਇਣ ਚ ਮਿਕਸ ਕਰਕੇ ਆਵਦੀ ਪੇਟ ਦੀ ਦਰਦ ਨੂੰ ਠੀਕ ਕਰ ਸਕਦੇ ਆ। ਇਹ ਸੇਂਧਾ ਕਾਲਾ ਨਮਕ ਆ ਜੀ, ਆਪਣੇ ਘਰੇ ਵਰਤਣ ਵਾਲਾ ਸੇਂਧਾ ਨਮਕ ਆ, ਜਿਹਦੇ ਤੋਂ ਬਿਨਾ ਕੋਈ ਵੀ ਸਬਜ਼ੀ ਨਹੀਂ ਬਣਦੀ ਔਰ ਜਿਹਨੂੰ ਅਜਵਾਇਣ ਚ ਮਿਕਸ ਕਰਕੇ ਲੈਂਦੇ ਆ ਤੇ ਪੇਟ ਦੀਆਂ ਕਈ ਸਮੱਸਿਆਵਾਂ ਠੀਕ ਕਰ ਦਿੰਦਾ।
ਜਿਹੜੀ ਇਹਦੀ ਲਾਸਟਲੀ ਇੱਕ ਸ਼ੋਟ ਰਹਿ ਗਿਆ ਵਾ, ਉਹ ਲਾਸਟ ਦਾ ਸ਼ੋਟ ਆਪਾਂ ਇਹਨੂੰ ਦਵਾਂਗੇ। ਹੁਣ ਲੋਕਾਂ ਨੂੰ ਲੱਗਿਆ ਕਿ ਇਹ ਤਿਆਰ ਆ, ਪਰ ਹਜੇ ਇਹ ਤਿਆਰ ਨਹੀਂਗਾ। ਹੁਣ ਇਹਨੂੰ ਆਪਾਂ ਦੁਬਾਰਾ ਗਰਮ ਕਰਾਂਗੇ। ਪਹਿਲਾਂ ਇਹਨੂੰ ਜਦੋਂ ਗਰਮ ਕੀਤਾ ਸੀਗਾ, ਉਦੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੜ ਨੂੰ ਮੈਸ਼ ਕਰ ਲਿਆ ਸੀਗਾ। ਹੁਣ ਜਦੋਂ ਸਾਰਾ ਸਮਾਨ ਪੈ ਚੁੱਕਾ ਵਾ, ਉਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਤਿਆਰ ਕਰਾਂਗੇ। ਥੋੜਾ ਜਿਹਾ ਗਰਮ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਾਂਗੇ। ਸੋ ਆਪਾਂ ਹੁਣ ਸੰਗਤ ਦੇ ਸਾਹਮਣੇ ਇਹਨੂੰ ਤਿਆਰ ਕਰਾਂਗੇ।
ਇੱਕ ਬਹੁਤ ਅੱਛੀ ਦਵਾਈ ਬਣ ਗਈ ਆ। ਦੇਖੋ, ਦਵਾਈ ਨਾਲ ਮੈਂ ਤਾਂ ਬੋਲਿਆ ਕਿਉਂਕਿ ਹਰੇਕ ਦਾ ਵਿਸ਼ਵਾਸ ਦਵਾਈ ਤੇ ਬਣਿਆ ਪਿਆ ਅੱਜ। ਪਰ ਜੇ ਤੁਸੀਂ ਇਹਨੂੰ ਆਪਦੇ ਘਰੇ ਬਣਾ ਕੇ ਇੱਕ ਡੱਬੇ ਦੇ ਵਿੱਚ ਪਾ ਕੇ ਰੱਖਦੇ ਹੋ ਤੇ ਤੁਹਾਨੂੰ ਇਸ ਟਾਈਮ ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਨਹੀਂ।
ਬਿਲਕੁਲ ਜੀ, ਇਹਨੂੰ ਲੈ ਸਕਦਾ, ਹਰ ਕੋਈ ਲੈ ਸਕਦਾ ਵਾ। ਔਰ ਜਿਹੜਾ ਇਹਦਾ ਲੈਣ ਦਾ ਟਾਈਮ ਪ੍ਰੋਪਰਲੀ ਅਸੀਂ ਹਰ ਵਾਰੀ ਦੱਸਦੇ ਹਾਂ ਵੀ ਜੇ ਤਾਂ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਲੈਂਦੇ ਹੋ ਤਾਂ ਤੁਹਾਡੇ ਸਾਰੇ ਸਰੀਰ ਦੀ ਐਨਰਜੀ ਬਣਾ ਕੇ ਰੱਖੇਗਾ, ਤੁਹਾਡੇ ਇਮਿਊਨਿਟੀ ਲੈਵਲ ਨੂੰ ਵੀ ਸਟਰੋਂਗ ਰੱਖੇਗਾ। ਔਰ ਜਿਹੜੇ ਬੱਚਿਆਂ ਦੀ ਗੱਲ ਆ, ਜੇ ਇਹ ਜਿਹੜਾ ਇਹਦੀ ਰੈਗੂਲਰ ਅਡਲਟ ਨੇ ਲੈਣਾ ਵਾ, ਅਡਲਟ ਦੀ ਜਿਹੜੀ ਏਜ ਵਾ, ਜਿਹੜੇ ਅਡਲਟ ਵਾ ਉਹਨਾਂ ਨੇ ਇਹਨਾਂ ਨੂੰ ਅੱਧਾ ਚਮਚ ਲੈਣਾ ਵਾ। ਇਹ ਅੱਧਾ ਚਮਚ ਸਾਰੇ, ਇਹ ਅੱਧੇ ਚਮਚ ਨੇ ਤੁਹਾਡੇ ਸਾਰੇ ਸਰੀਰ ਨੂੰ ਹਿਲਾ ਦੇਣਾ ਇੱਕ ਵਾਰੀ। ਜਿੰਨਾ ਵੀ ਰੈਸਪੀਰੇਟਰੀ ਸਿਸਟਮ ਤੁਹਾਡਾ ਅੱਜ ਖਰਾਬ ਚੱਲ ਰਿਹਾ ਵਾ, ਜਿਨ੍ਹਾਂ ਨੂੰ ਸੋ ਗਿਆ ਵਾ ਜਾਂ ਸੁੱਤਾ ਪਿਆ ਵਾ, ਜਗਾ ਦਿਆਂਗੇ ਔਰ ਪਹਿਲੇ 3 ਦਿਨਾਂ 'ਚ ਜਾਗੇਗਾ। ਔਰ ਇਸ ਚੀਜ਼ ਦੇ ਨਾਲ ਤੁਹਾਨੂੰ, ਕਿਉਂਕਿ ਦੇਖੋ ਮੈਂ ਅੱਗੇ ਵੀ ਦੱਸਿਆ, ਜਿਹੜੀ ਇਹ ਚੀਜ਼ ਵਾ ਇਹ ਕੋਈ ਕੈਮੀਕਲ ਨਹੀਂ, ਇਹ ਕੋਈ ਨਸ਼ਾ ਨਹੀਂ ਵੀ ਜੇ ਲਓਗੇ ਤਾਂ ਹੀ ਜਾਗੂਗਾ। ਇਹ ਤੁਹਾਡੇ ਸਰੀਰ ਦੀ ਹੀ ਖੁਰਾਕ ਆ ਜਿਹੜੀ ਅੱਜ ਖਤਮ ਹੋ ਚੁੱਕੀ ਹੈ।
10 ਸਾਲ ਤੋਂ ਉੱਪਰ ਆਪਾਂ ਦੇ ਸਕਦੇ। ਜੇ 10 ਸਾਲ ਤੋਂ 16 ਸਾਲ ਤੱਕ ਜਿਹੜੀ ਏਜ ਹੈ, ਉੱਥੇ ਤੱਕ ਆਪਾਂ ਅੱਧੇ ਚਮਚੇ ਤੋਂ ਥੋੜਾ ਜਿਹਾ ਘਟਾ ਲਈਏ।
ਮਤਲਬ ਅੱਧੇ ਚਮਚੇ ਦਾ ਅੱਧਾ ਕਰ ਲਈਏ।
ਅੱਧਾ ਕਰ ਲਈਏ ਤੇ ਗਰਮ ਪਾਣੀ ਦੇ ਨਾਲ ਲੈਣਾ।